Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਦਿਨ ਸ਼ਨੀਵਾਰ ਦਾ ਵਾ, 7 ਸਤੰਬਰ, ਤੇ ਚਾਹ ਪੀਣ ਲੱਗਾ ਆਂ ਦੁਬਾਰੀ ਵਾਰ, ਦੂਹਰੀ ਵਾਰ, ਦੂਹਰਾ ਗੇੜਾ ਪਾ ਤਾ। ਪਤਾ ਨਹੀਂ ਕਦੋਂ ਆਦਤ ਜਿਹੀ ਬਣੀ ਹੋਈ ਆ ਨਾ, ਦੋ ਵਾਰੀ ਚਾਹ ਪੀਣੀ ਪੈਣੀ ਆ। ਕਈ ਵਾਰ ਤਾਂ ਤਿੰਨ ਤਿੰਨ ਵਾਰੀ ਵੀ ਪੀਤੀ ਜਾਂਦੀ ਆ। ਤੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਪੀਂਦੇ ਆ ਇੱਦਾਂ, ਦੂਹਰੀ ਵਾਰ ਗੇੜਾ ਕਿਹੜਾ ਲਾਉਂਦੇ ਆ। ਜੇ ਮੇਰਾ ਦੂਹਰੀ ਵਾਰ ਦਾ ਵਾ ਚਾਹ। ਤੇ ਪਾਣੀ ਪੂਣੀ ਭਰਤਾ, ਆਪਣੇ ਕੰਮ ਕਰਤੇ। ਤੇ ਬਾਕੀ ਅੱਜ 9 ਕਿੱਲਿਆਂ ਨੂੰ ਕਰਨ ਜਾਣਾ ਸੀ ਤੇ ਲੇਟ ਥੋੜ੍ਹੀ ਜਾਵਾਂਗੇ, ਰੋਟੀ ਰੂਟੀ ਖਾ ਕੇ ਅੱਜ, ਕਿਉਂਕਿ ਜਿਹਦੇ ਸਪਰੇਅ ਕਰਨੀ ਨਾ, ਉਹ ਅੱਜ ਘਰੇ ਹੈ ਨਹੀਂ ਤੇ ਸਪਰੇਅ ਸਮਝਾ ਦਊਗਾ। ਤੇ ਬਾਕੀ ਕੋਈ ਪਤਾ ਵੀ ਨਹੀਂ, ਠੇਕੇਦਾਰ ਤੋਂ ਜੇ ਬਿਨਾਂ ਉਹਨੇ ਨਾ ਕਰਵਾਈ ਤੇ ਫਿਰ ਸ਼ਾਇਦ ਅੱਜ ਛੁੱਟੀ ਨਾ ਕਰਨੀ ਪੈ ਜਾਵੇ ਤਾਂ। ਬਾਕੀ ਪੱਕਾ ਪਤਾ ਨਹੀਂ, ਅਜੇ 7:30 ਵਜੇ ਤੁਰਾਂਗੇ ਜੇ ਆ ਗਿਆ ਕੈਲਾ ਤਾਂ ਉਹਨੂੰ ਇਹਨੂੰ ਸਾਰਾ ਸਮਝਾਉਣਾ ਵਾ। ਤੇ ਬਾਕੀ ਦੇਖਦੇ ਆਂ ਕੀ ਬਣਦਾ। ਜਵਾਕਾਂ ਨੂੰ ਵੀ ਸਕੂਲ ਉਹ ਛੱਡ ਕੇ ਆਉਣਾ ਵਾ Fatehpur, ਆਹ ਪਿੰਡ ਲੰਘਾ ਕੇ, ਕਿਉਂਕਿ ਉੱਥੇ ਵਿੱਚ ਨਾ ਪਟੜੀ ਜਿਹੀ ਉਹਨਾਂ ਪੱਟ ਤੀ ਆ ਤੇ ਉੱਧਰ ਨੂੰ ਉਹ ਲੈ ਕੇ ਨਹੀਂ ਆਉਂਦਾ। ਬਸ ਸਾਧਨ ਤਾਂ ਲੰਘ ਕੇ ਆਉਂਦੇ ਆ ਪਿੰਡ ਦੇ ਉੱਪਰੋਂ ਹੀ, ਪਰ ਉਹ ਲੈ ਕੇ ਨਹੀਂ ਆਉਂਦਾ ਹੁੰਦਾ ਇੱਧਰ ਨੂੰ। ਤੇ ਦੇਖਦੇ ਆਂ, ਤੇ ਨਹੀਂ ਤੇ ਛੱਡ ਕੇ ਆਵਾਂਗੇ। ਚੱਲ ਅੱਜ ਤਾਂ ਟਾਈਮ ਹੋਊਗਾ, ਕੱਲ੍ਹ ਤਾਂ ਟਾਈਮ ਨਾਲ ਚਲੇ ਗਏ ਸੀ। ਉਹ ਵੀ ਅੱਜ ਤਾਂ ਲੇਟ ਹੋਵਾਂਗੇ, ਜੇ ਕੰਮ ਤੇ ਗਏ ਤੇ ਰੋਟੀ ਕਰਕੇ ਵੀ ਉੱਥੇ ਰੋਟੀ ਨਹੀਂ ਫਿਰ ਉਹਨਾਂ ਪਕਾ ਕੇ ਦੇਣੀ, ਕਿਉਂਕਿ ਉਹ ਘਰੇ ਹੈ ਨਹੀਂ ਅੱਜ। ਚਲੋ ਚਾਹ ਪੀਏ ਪਹਿਲਾਂ, ਫੇਰ ਦੇਖਦੇ ਆਂ। ਆਪਣਾ ਕੱਪੜੇ ਪਏ ਆ, ਬਸ ਝੋਲੇ 'ਚ ਪਾਉਣ ਵਾਲੇ ਆ ਸਾਰੇ। ਲਓ ਬਈ ਮਿੱਤਰੋ, ਆਹ ਪਾਇਆ ਪੰਪ ਤੇ ਇੱਥੇ ਨਾ ਆਏ ਆ। ਵੈਸੇ ਤੇ ਟਾਈਮ ਹੋ ਗਿਆ 10 ਵਜੇ ਦਾ। ਇਹਦੇ 'ਚ ਨਾ ਮੁਰਕ ਜਿਹੀ ਬਹੁਤ ਜ਼ਿਆਦਾ ਘਾਹ, ਤੇ ਉਹ ਘਾਹ ਵਾਲੇ ਬਾਈ ਨੇ 2 ਕਿੱਲਿਆਂ ਤੇ ਸਪਰੇਅ ਕਰਾਈ ਆ। ਤੇ ਜਿਹੜੇ 9 ਕਿੱਲੇ ਕੱਢਣੇ ਸੀ, ਉਹ ਨਹੀਂ ਕੱਢਣੇ, ਕਿਉਂਕਿ ਉਹਦੇ ਵਾਸਤੇ ਆਹ ਨਾ ਬੱਦਲ ਵੀ ਬਹੁਤ ਹੋ ਗਿਆ। ਤੇ ਚੱਲ ਬਾਈ ਆਪ ਵੀ ਹੈ ਨਹੀਂ ਅਜੇ ਨਾ ਘਰੇ, ਤੇ ਉਹ ਅਸੀਂ ਨਹੀਂ ਕੱਢਣੇ ਅਜੇ ਅੱਜ। ਸਾਡਾ ਠੇਕੇਦਾਰ ਵੀ ਗਿਆ ਹੋਇਆ ਸੀ ਪਹਾੜੀ ਇਲਾਕੇ ਵੱਲ ਨੂੰ, ਤੇ ਤਾਂ ਕਰਕੇ ਫਿਰ ਅਸੀਂ ਕਿਹਾ ਵੀ ਚੱਲ ਇੱਕ ਇਹ 2 ਕਿੱਲੇ ਇਹ ਕੱਢ ਦਿੰਦੇ ਆਂ। ਇਹਦੇ ਪੈਸੇ ਪਹਿਲਾਂ ਆਏ ਹੋਏ ਸੀ, ਤਾਂ ਕਰਕੇ ਫਿਰ ਇਹ ਜ਼ਰੂਰੀ ਸੀ ਵੀ ਕੱਲ੍ਹ ਬਾਈ ਕਹਿੰਦਾ ਵੀ ਕਰ ਦਿਓ, ਤਾਂ ਕਰਕੇ ਇਹ ਵੀ ਜ਼ਰੂਰੀ ਫਿਰ ਕੀਤੀ। ਤੇ ਦੂਜਾ ਇੱਕ ਤਿੰਨ ਹੁਣ ਗੱਟੇ ਯੂਰੀਆ ਦੇ ਪਾਉਣੇ ਆ ਝੋਨੇ ਵਿੱਚ, ਉਹ ਪਾ ਕੇ ਤੇ ਫਿਰ ਚੱਲਦੇ ਆਂ ਘਰ ਨੂੰ ਜੀ। ਇੰਨਾ ਕੁ ਕੰਮ ਸੀ, 10 ਵੱਜ ਗਿਆ ਤੇ ਹੋਰ ਘੰਟੇ ਡੇਢ ਤੱਕ ਇੱਧਰੋਂ ਫ੍ਰੀ ਹੋ ਜਾਵਾਂਗੇ। ਤੇ ਬਸ ਆਹ ਇੱਧਰ ਨਾ ਨਹਿਰ ਚੱਲਦੀ ਨਾਲ ਨਾਲ, ਸੇਮ ਨਾਲਾ ਆ, ਆਹ ਇੱਥੇ ਸਾਡਾ ਟਿੱਬਾ ਜਿਹਾ, ਇਹਦੇ ਨਾਲ ਲੱਗੇ ਹੋਏ ਆ ਕਰਨ ਅਸੀਂ। ਤੇ ਉਹ ਵੀ ਉਹ ਪੰਪ ਦੀ ਸਫਾਈ ਕਰਦਾ ਪਿਆ ਉੱਧਰ ਕੈਲਾ। ਅੱਜ ਕੈਲਾ ਤੇ ਮੈਂ ਦੋਵੇਂ ਹੀ ਆ, ਠੀਕ ਆ। ਤੇ ਚਲੋ ਬਾਕੀ ਠੀਕ ਆ, ਕੰਮ ਚੱਲਦਾ ਪਿਆ।
ਪੰਪਾਂ ਵਾਲਾ ਕੰਮ ਅੱਜ ਸਹੀ ਰਹਿ ਗਿਆ, ਨਹੀਂ ਤਾਂ ਪੰਪ ਨੇ ਕੱਲ੍ਹ ਤਾਂ ਬਹੁਤ ਖਰਾਬ ਕੀਤਾ, ਸਟਾਰਟ ਹੀ ਨਹੀਂ ਹੁੰਦਾ ਸੀ, ਸਟਾਰਟ ਹੀ ਨਹੀਂ ਹੁੰਦਾ ਸੀ। ਅੱਜ ਫਿਰ ਹੋਰ ਲਿਆਂਦਾ ਕੈਲੇ ਕੋਲ, ਅੱਜ ਹੋਰ ਆ ਪੰਪ ਦੂਜਾ। ਤੇ ਪਾਣੀ ਮਾਰਦੀ ਆ ਪੰਪ। ਇਹ ਹੈਗੀ ਮੁਰਕ ਵਾਲੀ ਦਵਾਈ, ਇਹਦੇ ਵਿੱਚ ਫਿਰ ਦੂਜੀ ਸਪਰੇਅ ਕਰਾਂਗੇ ਤਾਂ ਫਿਰ ਕਰੂਗੀ ਖਰਾਬ, ਤਾਂ ਕਰਕੇ ਪਾਣੀ ਪੂਣੀ ਚੰਗੀ ਤਰ੍ਹਾਂ ਮਾਰੀ ਜਾਂਦਾ, ਆਪਾਂ ਵੀ ਮਾਰ ਦਿੰਦੇ ਹਾਂ। ਲੈ ਵੀ ਹਾਂ, ਸੌਦਾ ਪੱਤਾ ਇਕੱਠਾ ਕਰ ਲਿਆ ਤੇ ਚਲੀਏ। ਅੱਜ ਵੈਸੇ ਯੂਰੀਆ ਸਿੱਟਣੀ ਆ ਕੱਲੀ, ਅੱਗੇ ਵਿੱਚ ਸਮਾਨ ਰਲਾ ਕੇ ਪਾਈ। ਜਦੋਂ ਪਦਾਨ ਸਿੱਟੀ ਆ ਨਾ, ਉਦੋਂ ਕੰਮ ਖਰਾਬ ਹੁੰਦਾ, ਉਦੋਂ ਵੱਢਦੀ ਆ। ਬਾਕੀ ਇਹ ਬਾਈ ਦੱਸਦਾ ਸੀ, ਇਹਨਾਂ ਬਾਲਟੀਆਂ ਨਾਲ ਪਾ ਲਈ ਸੀ ਉਦਣ, ਜਿੱਦਣ ਅਸੀਂ ਬਾਬੇ ਦੇ ਗਏ ਸੀ ਮੱਥਾ ਟੇਕਣ। ਉਸ ਦਿਨ ਹੀ ਪਾਈ ਸੀ ਕਿ ਦੂਜੇ ਦਿਨ? ਆਹ, ਦੂਜੇ ਦਿਨ ਪਾਈ ਹੈ ਨਾ। ਹਾਂ, ਹਾਂ, ਹਾਂ। ਲੈ ਵੀ ਯੂਰੀਆ ਜਿੱਥੇ ਪਾਉਣੀ ਆ ਉੱਥੇ ਆ ਗਏ ਆ। ਇਹਨੂੰ ਪਾਉਣੀ ਆ, ਆਹ ਜਿਹੜੇ ਨੂੰ। ਇਹਨੂੰ ਪਹਿਲੀ ਯੂਰੀਆ ਪਾਈ ਤਾਂ ਬਾਹਲਾ ਹੀ ਮੰਦਾ ਜਿਹਾ ਹਾਲ ਸੀ, ਤੇ ਹੁਣ ਉਦਣ ਇਹਨਾਂ ਹਫ਼ਤਾ, ਹਾਲੇ ਹਫ਼ਤਾ ਨਹੀਂ ਹੋਇਆ ਵਿੱਚ ਪਦਾਨ ਦੁਬਾਰਾ ਸਿੱਟੀ ਤੇ ਫਿਰ ਇਹਦੇ ਵਿੱਚ ਯੂਰੀਆ ਪਾਈ ਤੇ ਅੱਜ ਫਿਰ ਯੂਰੀਆ ਇਹਦੇ ਵਿੱਚ ਪਾਉਣ ਲੱਗੇ ਆ। ਵਿੱਚੋਂ ਨਿਸਰਦੇ ਆਉਂਦੇ ਬੂਟੇ, ਸਪਰੇਅ ਵੀ ਇਹਦੇ ਤੇ ਹੋ ਗਈ, ਖਰਚਾ ਇਹਦੇ ਤੇ ਬਹੁਤ ਕਰਤਾ ਬਾਈਆਂ ਨੇ। ਤੇ ਉਹ ਆ ਗਿਆ ਟਰੈਕਟਰ।
ਬੱਬੂ ਤੋਂ ਕਹਿੰਦੇ ਆਲੂ ਲਾ ਦੇ ਵਾਹ ਕੇ, ਜੱਗਾ ਤਾਂ ਮੰਨ ਗਿਆ।
ਆ ਖੜੇ ਬਿਜਲੀ ਵਾਲੇ ਟਾਵਰ। ਲੈ ਵੀ ਯੂਰੀਆ ਦੇ ਵੀ ਤਿੰਨ ਬੋਰੇ ਸੱਟ ਕੇ ਆ ਗਏ ਆ। ਤੇ ਫੋਨ ਆਇਆ ਸੀ ਭੂਆ ਦਾ, ਕਹਿੰਦੀ ਵੀ ਫੇਰਾ ਪਾਉਣਾ ਗੁਰੂ ਮਹਾਰਾਜ ਦਾ ਤੇ ਆਇਓ। ਤੇ ਉਹ ਹੁਣ ਚੱਲੇ ਆ, ਛੇਤੀ ਮਾੜਾ ਜਿਹਾ ਜਾਣਾ ਪੈਣਾ। ਤੇ ਘਰੋਂ ਹੋ ਕੇ ਤਿਆਰ ਤੁਰ ਹੋ ਕੇ ਹੁਣ ਘਰੇ ਹੀ ਜਾ ਕੇ ਹੀ ਨਹਾਵਾਂਗੇ। ਇੱਥੇ ਕੱਪੜੇ ਲਿਆਂਦੇ ਸੀ ਨਾਲ, ਪਰ ਹੁਣ ਸੱਦਾ ਆ ਗਿਆ, ਹੁਣ ਉੱਥੇ ਜਾ ਕੇ ਘਰੇ ਹੀ ਨਹਾ ਨੂਹ ਕੇ ਤੇ ਚੱਲਾਂਗੇ। ਅੱਜ ਦਾ ਕੰਮ ਇੰਨਾ ਹੀ ਸੀ ਬਸ। ਉਹ ਗਿਆ ਬਾਈ, ਆਪਾਂ ਆ ਗਏ ਆਪਣੇ ਵਾਲੇ ਰਾਹ ਤੇ। ਤੇ ਬੱਦਲ ਹੋ ਗਿਆ, ਫਿਰ ਛਾਂ ਹੋ ਗਈ ਛਾਂ। ਤੇ ਚਲੀਏ ਛੇਤੀ ਛੇਤੀ ਨਹਾ ਕੇ ਤੇ ਤਿਆਰ ਤੁਰ ਹੋਈਏ। ਫੋਨ ਆ ਗਿਆ ਮੈਂ ਚੱਕ, ਬਾਕੀ ਤੇ ਸਾਰੇ ਚਲੇ ਗਏ ਹੋਣੇ ਆ, ਰਹਿ ਗਏ ਆ ਅਸੀਂ। ਇਹਨੇ ਵੀ ਜਾਣਾ, ਕੈਲਾ ਨੇ ਵੀ। ਮੌਸਮ ਵਧੀਆ ਹੁੰਦਾ ਜਾਂਦਾ, ਬਸ ਮੀਂਹ ਨਾ ਆਵੇ। ਅੱਜ ਮੀਂਹ ਪੈ ਗਿਆ ਤੇ ਫਿਰ ਕੱਲ੍ਹ ਨੂੰ ਫਿਰ ਡਰ ਪੈ ਜਾਣਾ, ਫਿਰ ਨਹੀਂ ਸਪਰੇਅ ਹੋਣੀ ਕੱਲ੍ਹ ਨੂੰ।
ਲੈ ਵੀ ਚੱਕੋ। ਲੈ ਵੀ ਮਿੱਤਰੋ, ਤਾਂ ਬੱਦਲ ਹੋ ਗਿਆ ਫੇਰ ਇੱਕ ਵਾਰੀ, ਵਿੱਚੋਂ ਹੀ ਧੁੱਪ ਨਿਕਲ ਗਏ ਤੇ ਆਪਾਂ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਤੋਂ ਆਪਾਂ ਵਾਪਸ ਹੁਣ ਆਉਂਦੇ ਪਏ ਹਾਂ। ਤੇ ਸ਼ਾਨਦਾਰ ਮੌਸਮ ਹੋਇਆ ਪਿਆ। ਬਾਕੀ ਮੌਸਮ ਹੋ ਵੀ ਵਧੀਆ ਗਿਆ, ਕਿਉਂਕਿ ਹੁਣ ਉਨੀ ਗਰਮੀ ਦਾ ਟਾਈਮ ਨਹੀਂ ਰਿਹਾ। ਗਰਮੀ ਦਾ ਟਾਈਮ ਤਾਂ ਹੈਗਾ ਤਾਂ, ਪਰ ਉਹ ਚੀਜ਼ ਨਹੀਂ ਗੀ। ਜਦੋਂ ਨਿਕਲਦੀ ਧੁੱਪ ਜੀ ਤਾਂ ਉਦੋਂ ਹੀ ਲੱਗਦਾ ਜ਼ਿਆਦਾ। ਉੱਦਾਂ ਤਾਂ ਬਾਕੀ ਠੀਕ ਆ, ਪ੍ਰੋਗਰਾਮ ਵਧੀਆ। ਆਹ ਦਿਨਾਂ 'ਚ ਆਹ ਨਜ਼ਾਰਾ ਹੁੰਦਾ। ਪਿਛਲੇ ਸਾਲ ਤਾਂ ਚਲੋ ਚਲੇ ਜਾਂਦੇ ਸੀ ਉੱਧਰ ਨੂੰ ਮੋਗੇ ਨੂੰ, ਤੇ ਉਦੋਂ ਪਹਿਲਾਂ ਉਹੋ ਜਿਹੇ ਕੰਮਾਂ ਕਾਰਾਂ ਵਿੱਚ ਹੋਈਦਾ ਸੀ ਵੀ ਆਹ ਖੇਤਾਂ 'ਚ ਘੁੰਮਣ ਦਾ ਮੌਕਾ ਹੀ ਨਹੀਂ ਮਿਲਦਾ ਸੀ ਇਹਨਾਂ ਦਿਨਾਂ 'ਚ, ਕਿਉਂਕਿ ਫਸੇ ਹੀ ਰਹਿਣਾ ਕੰਮ ਵਿੱਚ, ਕਿਤੇ ਨਾ ਕਿਤੇ ਕੰਮ ਵਿੱਚ ਫਸੇ ਹੀ ਰਹਿਣਾ। ਤੇ ਉਸ ਹਿਸਾਬ ਨਾਲ ਫਿਰ ਐਤਕੀ ਜਿਹੜਾ ਕੰਮ ਹੀ ਖੇਤਾਂ ਦਾ ਮਿਲ ਗਿਆ ਸਪਰੇਅ ਸਪਰੂ ਦਾ, ਤੇ ਖੇਤਾਂ ਵਾਲਾ ਨਜ਼ਾਰਾ ਹੀ ਵੱਖਰਾ ਆਉਂਦਾ ਖੇਤਾਂ 'ਚ ਕੰਮ ਕਰਕੇ। ਤੇ ਇੱਦਾਂ ਦਾ ਜਦੋਂ ਮੌਸਮ ਬਣਦਾ ਨਾ, ਉਦੋਂ ਤਾਂ ਕੰਮ ਸਿਰਾ ਹੋ ਜਾਂਦਾ ਵੀ ਬਾਹਲਾ ਵਧੀਆ। ਤੇ ਆਹ ਚੀਜ਼ ਹੁੰਦੀ ਹੈ ਬਸ ਵਧੀਆ ਇੱਕ। ਬਾਕੀ ਆਪਦੇ ਦੇਸ਼ ਵਿੱਚ, ਆਪਦੇ ਏਰੀਏ ਦੇ ਵਿੱਚ ਹੀ ਬੰਦਾ ਕੰਮ ਕੁੰਮ ਕਰਦਾ ਰਹੇ ਤੇ ਆਸੇ ਪਾਸੇ ਜਾਣ ਦੀ ਲੋੜ ਨਹੀਂ ਪੈਂਦੀ, ਤੇ ਕੰਮ ਕੁੰਮ ਜਾਣੀ ਕਿ ਮਿਲਦਾ ਰਹੇ ਤਾਂ ਫੇਰ ਠੀਕ ਹੈ, ਇਹ ਗੱਲ ਹੁੰਦੀ ਹੈ। ਜਵਾਕਾਂ ਨੂੰ ਮੈਂ ਲੈ ਆਇਆ ਸੀ ਤੇ ਆ ਵੀ ਜਵਾਕ ਸਕੂਲੋਂ ਆਏ ਆ। ਮਿਲ ਗਈ ਛੁੱਟੀ? ਬਾਕੀ ਮੈਂ ਉੱਦਣ ਗੱਲ ਕਰਦਾ ਸੀ, ਪਰ ਮੈਂ ਵੀਡੀਓ ਵਿੱਚ ਨਹੀਂ ਇਹ ਕਿਹਾ ਵੀ ਇੱਕ ਨਾ ਕੁਛ ਕੁ ਬੰਦੇ ਹੁੰਦੇ ਆ ਵੀ ਜਿਵੇਂ ਆਪ ਏਰੀਆ ਮੱਲਿਆ ਹੁੰਦਾ ਉਹਨਾਂ ਦਾ, ਵੀ ਜਿਵੇਂ 50 ਕਿੱਲੇ ਹੋ ਗਏ, 60 ਕਿੱਲੇ ਜਾਂ 100 ਕਿੱਲਾ ਨੇੜੇ ਇੱਕ ਏਰੀਏ 'ਚ, ਜਿਵੇਂ ਸਾਡੇ ਵਾਲੇ ਏਰੀਏ 'ਚ ਕਿਸੇ ਨੇ ਮੱਲਿਆ ਹੋਇਆ, ਉਹਨਾਂ ਦੇ ਏਰੀਏ ਵਿੱਚ ਹੋਰ ਕਿਤੇ ਅਸੀਂ ਆ ਗਏ ਹਾਂ, ਇੱਦਾਂ ਕਰਕੇ ਆਹ ਚੀਜ਼ ਹੋ ਜਾਂਦੀ ਆ। ਤਾਂ ਬਾਕੀ ਕੋਈ ਨਹੀਂ, ਵੈਸੇ ਸਹੀ ਆ, ਉਹ ਵੀ ਖੇਤ ਪੰਜਾਬ ਦੇ ਹੀ ਤੇ ਇਹ ਵੀ ਖੇਤ ਪੰਜਾਬ ਦੇ ਹੀ ਆ। ਬਾਕੀ ਹੁਣ ਆਪਾਂ ਘਰੇ ਜਾਂਦਿਆਂ ਤੱਕ ਆਪਣੀ ਵੀਡੀਓ ਬਣਾ ਦੇਣੀ ਹੈ। ਤੇ ਬਾਕੀ ਮੋਬਾਈਲ ਤੇ ਮੋਟਰਸਾਈਕਲ ਤੇ ਨਾ ਵੀਡੀਓ ਬਣਾਉਂਦੇ ਜਿੰਨਾ ਮਰਜ਼ੀ ਹੌਲੀ ਚਲਾ ਲਓ, ਪਰ ਵੀਡੀਓ ਵਿੱਚ ਤੇਜ਼ ਹੀ ਲੱਗੂਗਾ ਵੀ ਬਹੁਤ ਤੇਜ਼ ਚੱਲਿਆ ਮੋਟਰਸਾਈਕਲ। ਲਓ ਜੀ, ਇੱਥੇ ਲਾ ਦਈਏ, ਇੱਥੇ। ਲੈ। ਚੱਕੋ, ਸਾਰੇ ਕੰਮ ਹੋ ਗਏ, ਸਪਰੇਅ ਵਾਲਾ ਵੀ ਹੋ ਗਿਆ। ਤੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਤੇ ਵੀ ਜਾ ਆਏ। ਪਾਣੀ ਪੂਣੀ ਮੈਂ ਪਾ ਗਿਆ ਸੀ ਕੂਲਰ 'ਚ, ਵਧੀਆ ਚੱਲੀ ਜਾਂਦਾ, ਨਜ਼ਾਰੇ ਆਏ ਪਿਆ। ਲੈ ਵੀ 5 ਵੱਜਣ 'ਚ ਰਹਿ ਗਏ 10 ਮਿੰਟ। ਤੇ ਕਿਸ਼ਨਪੁਰੇ ਵੀ ਜਾ ਆਏ, ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀ, ਲੈਸਾਂ ਲੂਸਾਂ ਜੀ, ਕੱਪੜੇ ਕੁੱਪੜੇ ਸਿਉਣ ਵਾਲਾ, ਕਿਉਂਕਿ ਦੁਕਾਨ ਤਾਂ ਹੁਣ ਹੋ ਗਈ ਆ ਬੰਦ ਤੇ ਘਰੇ ਹੀ ਮਾੜਾ ਮੋਟਾ ਜਿਹੜਾ ਚੱਲਦਾ ਚੱਲਦਾ ਵਾ। ਵਾਈਫ ਦਾ ਜਿਹੜਾ ਕੰਮ ਆ, ਕੱਪੜੇ ਸਟਿਚਿੰਗ ਕਰਨਾ ਸੀ। ਆਹ ਇੱਥੇ ਪਿਆ ਵਾ ਫੱਟਾ, ਇੱਥੇ ਹੀ ਮਾੜਾ ਮੋਟਾ ਹੁਣ ਕਰਦੀ ਆ ਕੰਮ, ਸ਼ੁਰੂ ਕੀਤਾ ਹੋਇਆ ਹੁਣ। ਤੇ ਬਾਕੀ ਸਮਾਨ ਜਿਹੜਾ ਉਹ ਪਰੇ ਪਿਆ ਘਰੇ। ਉਦੋਂ ਦੁਕਾਨ ਖਾਲੀ ਕਰਕੇ ਲੈ ਆਂਦੀ ਸੀ ਆਪਾਂ, ਬੰਦ ਹੋ ਗਈ ਸੀ ਦੁਕਾਨ ਆਪਣੀ। ਚਾਹ ਬਣਾਉਣ ਵਾਸਤੇ ਰੱਖੀ ਹੋਈ ਆ, ਹੁਣ ਚਾਹ ਬਣਾ ਕੇ ਪੀਨੇ ਆ। ਘੈਂਟ ਜੀ। ਅੱਜ ਚਾਹ ਨਹੀਂ ਪੀਤੀ, ਉੱਥੇ ਵੀ ਨਹੀਂ ਪੀਤੀ ਭੋਗ ਤੇ। ਲੈ ਵੀ ਮਿੱਤਰੋ, ਹੁਣ ਸ਼ਾਨਦਾਰ ਖੇਤਾਂ ਦਾ ਨਜ਼ਾਰਾ ਵੀ ਦੇਖ ਲਈਏ। ਮੈਂ ਕਿਹਾ ਸ਼ਾਮ ਹੋ ਚੁੱਕੀ ਹੈ ਤੇ ਆਇਆ ਮੈਂ ਖੇਤ ਨੂੰ ਤੇ ਕਿਹਾ ਮਾਰੀਏ ਗੇੜਾ, ਖੇਤ ਖੂਤ ਦੇਖੀਏ, ਠੀਕ ਹੈ। ਤੇ ਬਾਕੀ ਰਹੀ ਗੱਲ ਅੱਜ ਦੇ ਦਿਨ ਦੀ, ਤੇ ਅੱਜ ਦੇ ਦਿਨ ਵਿੱਚ ਜੋ ਜੋ ਮੈਂ ਵੈਸੇ ਦੱਸਤਾ, ਬਸ ਆਹੀ ਆਹੀ ਘਟਿਆ ਦਿਨ ਦੇ ਵਿੱਚ, ਠੀਕ ਹੈ। ਤੇ ਬਸ ਚੱਲਦੇ ਹਾਂ ਖੇਤ ਨੂੰ, ਗੇੜਾ ਵੱਜ ਗਿਆ, ਹੋ ਗਿਆ ਮੈਨੂੰ 15 ਤੋਂ 20 ਮਿੰਟ, ਅੱਧਾ ਘੰਟਾ ਹੋ ਗਿਆ। ਮੈਂ ਇੱਥੇ ਇੱਕ ਵੀਡੀਓ ਹੋਰ ਕੱਢੀ ਸੀ, ਠੀਕ ਹੈ, ਬੈਠਿਆਂ ਨੂੰ। ਤੇ ਆਪਣੀ ਬਾਸਮਤੀ ਦਾ ਹਾਲ ਕੁਝ ਇਸ ਤਰ੍ਹਾਂ ਦਾ ਹੈਗਾ, ਵੇਖ ਸਕਦੇ ਹੋ। ਤੇ ਬਾਈ ਦਿਨ ਆਉਂਦੇ ਜਾਂਦੇ ਆ ਨੇੜੇ, ਦੀਵਾਲੀ ਦਾ ਦਿਨ ਜਿਹੜਾ ਬਹੁਤ ਹੀ ਟਾਰਗੇਟ ਭਰਿਆ ਜਿਹੜਾ ਦਿਨ ਨੇੜੇ ਆਉਂਦਾ ਜਾਂਦਾ। ਤੇ ਆਪਣਾ ਵੀ ਕੰਮ ਜਾਰੀ ਆ, ਠੀਕ ਹੈ। ਇਹ ਨਹੀਂ ਵੀ ਆਪਾਂ ਦਿਨ ਲੰਘਦੇ ਜਾਂਦੇ ਤੇ ਆਪਾਂ ਰੁਕੇ ਹਾਂ ਕਿਸੇ, ਅਜੇ ਤੱਕ ਤਾਂ ਆਪਣਾ ਸਹੀ ਚੱਲੀ ਜਾਂਦਾ ਵਾ। ਤੇ ਬਾਕੀ ਦੇਖਦੇ ਹਾਂ ਅਗਾਂਹ ਕੀ ਬਣਦਾ।
ਰੀਚਾਰਜ ਕੱਲ੍ਹ ਪਰਸੋਂ ਤੱਕ ਕਰਾਂ, ਕੱਲ੍ਹ ਨੂੰ ਮਾਲਕ ਸੁੱਖ ਰੱਖੇ, ਦਿਨ ਦੁਨ ਚੰਗਾ ਲਾਵੇ, ਸਪਰੇਅ ਕਰੀਏ ਕੱਲ੍ਹ ਨੂੰ। ਹੋਰ 2 ਦਿਨ ਲਾ ਕੇ ਤੇ ਪੈਸੇ ਫੜਨ ਵਾਲੇ ਬਣਾਂਗੇ ਤੇ ਰੀਚਾਰਜ ਵੀ ਕਰਾਉਣ ਵਾਲੇ ਬਣਾਂਗੇ, ਕਿਉਂਕਿ ਰੀਚਾਰਜ ਖਤਮ ਹੋ ਜਾਣੇ ਆ ਹੁਣ ਦੋਨਾਂ ਸਿੰਮਾਂ ਦੇ ਵਿੱਚ ਹੀ। ਠੀਕ ਆ, ਇੱਕ ਤਾਂ ਆਪਾਂ ਨੂੰ ਬਹੁਤ ਫਾਇਦੇ ਵਿੱਚ ਸਿੰਮ ਮਿਲੀ, 50 ਕੁ ਰੁਪਈਏ 'ਚ ਮਿਲ ਗਈ ਆਪਾਂ ਨੂੰ, ਤੇ ਉਹਨੇ ਵੀ ਕਾਫੀ ਸਾਥ ਦੇ ਤਾ। ਠੀਕ ਹੈ, ਤੇ ਬਸ ਬਾਕੀ ਗਰੀਬੀ ਚਾਲੇ 'ਚ ਇੱਦਾਂ ਹੀ ਚੱਲਣਾ ਪੈਂਦਾ, ਵੇਖਣਾ ਪੈਂਦਾ ਕਈ ਕੁਛ। ਤੇ ਬਸ ਹੁਣ ਚੱਲਦੇ ਹਾਂ, ਮਾੜਾ ਮੋਟਾ ਘਰੇ ਦੇਖਦੇ ਹਾਂ। ਤੇ ਅੱਜ ਦੇ ਸ਼ਾਨਦਾਰ ਦਿਨ ਦੀ ਜਿਹੜੀ ਹੈ ਸ਼ੁਰੂਆਤ ਹੋਈ ਸੀ ਤੇ ਸ਼ਾਨਦਾਰ ਹੀ ਸ਼ਾਮ ਨਾਲ ਢਲ ਖਤਮ ਹੋ ਗਈ। ਤੇ ਇੱਕ ਫਿਰ ਨਵੀਂ ਸਵੇਰ ਤੇ ਨਵਾਂ ਵਲੌਗ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਤੇ ਪਹਿਲਾਂ ਚੱਲਦੇ ਹਾਂ ਘਰ ਨੂੰ ਹੁਣ। ਲੈ ਵੀ ਵੇਲਾ ਪੂਰਾ ਸ਼ਾਮ ਦਾ ਹੋ ਚੁੱਕਿਆ, ਸੂਰਜ ਗਿਆ ਹੈ ਢਲ। ਤੇ ਅੱਜ ਦੇ ਵਲੌਗ ਦੀ ਕਰੀਏ ਸਮਾਪਤੀ। ਤੇ ਅੱਜ ਦੇ ਦਿਨ ਵਿੱਚ ਜਿਹੜੀ ਆਪਾਂ ਕਿੰਨੀ ਕੁ ਅੱਜ ਕਮਾਈ ਕੀਤੀ, ਤੇ ਅੱਜ ਦੇ ਦਿਨ ਵਿੱਚ ਕੀਤੀ ਆਪਾਂ ਕਮਾਈ, 12 ਟੈਂਕੀਆਂ ਕੀਤੀਆਂ ਸੀ, ਉਹ 10 ਟੈਂਕੀਆਂ ਕੀਤੀਆਂ ਸੀ ਸਪਰੇਅ, ਤਿੰਨ ਗੱਟੇ ਯੂਰੀਆ ਦੇ ਪਾਏ, ਸਪਰੇਅ ਦੇ ਸਾਡੇ ਪੈਸੇ ਪਹਿਲਾਂ ਹੀ ਆਏ ਹੋਏ ਸੀ। ਤੇ ਅੱਜ ਦੇ ਦਿਨ ਵਿੱਚ ਉਹ ਲਾ ਲਓ 300 ਤੇ 150 150, ਅੱਜ ਦੋ ਜਣਿਆਂ ਨੇ 150 50 ਦਾ ਕੰਮ ਕੀਤਾ ਅੱਜ ਦੇ ਦਿਨ ਵਿੱਚ। ਤੇ ਖਰਚਾ ਕੀਤਾ ਕਰਕੇ ਉਹ ਵੀ ਆਏ ਕਿਸ਼ਨਪੁਰੇ ਗਏ ਸੀ, ਉਹ ਹਲੇ ਜੋੜ ਨਹੀਂ ਲਾਇਆ। ਵੀ ਜਿੰਨਾ ਕੁ ਚੱਲ ਅੱਜ ਮਤਲਬ ਜਿੰਨਾ ਕੁ ਕਮਾਇਆ ਓਨਾ ਕੁ ਖਰਚ ਤਾ, ਬਸ ਆਹੀ ਸਿਸਟਮ ਅੱਜ ਦਾ ਬਰਾਬਰ ਬਰਾਬਰ ਰਹਿ ਗਿਆ, ਠੀਕ ਹੈ, ਅੱਜ ਦੇ ਦਿਨ ਦਾ। ਤੇ ਬਾਕੀ ਵੇਖ ਸਕਦੇ ਹੋ ਤੁਸੀਂ ਸ਼ਾਮ ਦਾ ਮਾਹੌਲ ਜਿਹੜਾ, ਠੀਕ ਹੈ, ਕੁਛ ਇਸ ਤਰ੍ਹਾਂ ਦਾ। ਸੂਰਜ ਢਲ ਚੁੱਕਿਆ ਪੂਰਾ ਤੇ ਹਨੇਰਾ ਹੋਣ ਦੀ ਕਤਾਰ 'ਚ। ਸਾਡੇ ਜਵਾਕ ਹਲੇ ਆਏ ਨਹੀਂ, ਉੱਥੇ ਹੀ ਆ। ਉਹਨਾਂ ਨੂੰ ਮੈਂ ਬਾਅਦ ਵਿੱਚ ਛੱਡ ਕੇ ਆਇਆ ਸੀ, ਕਿਉਂਕਿ ਜਦੋਂ ਅਸੀਂ ਆ ਗਏ ਸੀ ਭੋਗ ਤੋਂ, ਉਦੋਂ ਨੂੰ ਮੈਂ ਨਾਲ ਹੀ ਉਹਨਾਂ ਨੂੰ ਲੈਣ ਗਿਆ ਸੀ ਫਤਿਹਪੁਰੋਂ। ਉੱਥੇ ਨਾਲ ਹੀ ਟੁੱਟੀ ਆ, ਇੱਥੋਂ ਤੱਕ ਬੱਗੀ ਹੁਣ ਆਉਂਦੀ ਨਹੀਂ, ਉੱਥੇ ਫਤਿਹਪੁਰ ਛੱਡ ਕੇ ਆਉਣੇ ਪੈਂਦੇ ਆ ਤੇ ਉੱਥੇ ਹੀ ਲੈ ਕੇ ਵੀ ਆਉਣੇ ਪੈਂਦੇ ਆ। ਤੇ ਫਿਰ ਨਾਲ ਹੀ ਉਹਨਾਂ ਨੂੰ ਇੱਥੋਂ ਤਿਆਰੀ ਕਰਵਾ ਕੇ ਭੇਜਤਾ, ਮੈਂ ਕਿਹਾ ਚਲੋ ਜਾਓ ਭੂਆ ਕੇ ਘਰੇ, ਤੇ ਉਹ ਹੁਣ ਆਉਣਗੇ। ਤੇ ਬਾਕੀ ਠੀਕ ਹੈ, ਅੱਜ ਦੀ ਵੀਡੀਓ ਵਿੱਚ ਇੱਥੋਂ ਤੱਕ ਹੀ ਆ। ਤੇ ਬਾਕੀ ਠੀਕ ਹੈ, ਵੀਡੀਓ ਨੂੰ ਕਰ ਲਿਓ ਲਾਈਕ ਤੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।